ਦੋਧੀ ਮਰ ਗਿਆ ਤੇ ਕਰੋੜਾਂ ਲੋਕਾਂ ਨੂੰ ਅਰਬਾਂ 'ਚ ਕਰ ਗਿਆ। ਸਾਰੇ ਗੱਲ ਸਮਝ ਗਏ ਹੋਵੋਗੇ, ਤੇ ਜਿਹੜੇ ਸਮਝਦੇ ਹੋ ਇਹ ਤੋਂ ਸਮਝਣ ਦੀ ਕੋਸ਼ਿਸ਼ ਜ਼ਰੂਰ ਕਰਿਓ, ਤੇ ਜਿਹੜੀ ਗੱਲ ਕੀ ਆ ਸਬਕ ਜ਼ਿੰਦਗੀ ਦਾ ਸਿੱਖਣ ਦੀ ਲੋੜ ਆ, ਉਹਨੂੰ ਸਾਂਝਾ ਜ਼ਰੂਰ ਕਰ ਦਿਓ ਜੇ ਤੁਹਾਨੂੰ ਸਬਕ ਕੀ ਆ ਜਾਇਜ਼ ਲੱਗੇ। ਕਿਉਂਕਿ ਅੱਜ ਨਿਰਮਲ ਭੰਗੂ, ਠੀਕ ਹੈ, ਇਸ ਦੁਨੀਆ ਤੋਂ ਚਲਿਆ ਗਿਆ ਤੇ ਗਿਆ ਕਿਵੇਂ ਆ? ਖਾਲੀ ਹੱਥ ਗਿਆ। ਜਿਹਨੇ ਅਰਬਾਂ ਰੁਪਈਆ ਜੋੜਿਆ ਸੀ, ਕਰੋੜਾਂ ਏਕੜ ਜ਼ਮੀਨ ਬਣਾ ਲਈ ਸੀ, ਤੇ ਨਾ ਪੁੱਤ ਵੀ ਨਸ਼ੇ ਨਾਲ ਮਰ ਗਿਆ, ਜਵਾਈ ਵੀ ਜੇਲ੍ਹ 'ਚ ਆ, ਘਰ ਵਾਲੀ ਵੀ ਜੇਲ੍ਹ 'ਚ ਆ, ਤੇ ਆਪ ਕੀ ਆ ਇੱਕ ਅਜਿਹੀ ਮੌਤ ਮਰਿਆ, ਅੱਜ ਕੋਈ ਉਹਨੂੰ ਚੱਕਣ ਵਾਲਾ ਵੀ ਹੈ ਨਹੀਂ। ਤੇ ਦੋਸਤੋ, ਮੈਂ ਇੱਕੋ ਗੱਲ ਕਹਿਣਾ ਕਿ ਸਬਕ ਸਿੱਖਣ ਦੀ ਲੋੜ ਆ ਇਸ ਮੌਤ ਤੋਂ। ਤੇ ਸਾਰੇ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਕਿ ਤਿੰਨ ਚਾਰ ਜ਼ਿੰਦਗੀ ਦੇ ਸਬਕ ਆ ਜਿਹੜੀ ਇਹਦੀ ਮੌਤ ਤੋਂ ਮੇਰੇ ਖਿਆਲ 'ਚ ਕਈ ਤਾਂ ਸਿੱਖ ਗਈ ਸਿੱਖ ਵੀ ਗਏ ਹੋਣਗੇ। ਸਾਢੇ ਪੰਜ ਕਰੋੜ ਲੋਕ ਤਾਂ ਚੰਗਾ ਸਬਕ ਸਿੱਖ ਗਏ। ਸਬਕ ਕੀ? ਕਿ ਹਮੇਸ਼ਾ ਆਪਦੇ ਮਰਵਾਉਂਦੇ ਆ, ਕਿਉਂਕਿ ਜਿੰਨੇ ਲੋਕਾਂ ਨੇ ਪਰਲ 'ਚ ਰੁਪਈਏ ਲਾਏ ਸੀ, ਸਾਰੇ ਆਪਦੇ ਰਿਸ਼ਤੇਦਾਰੀ ਗਾਹਾਂ ਫਸਾਏ ਸੀ। ਇੱਕ ਨੈਟਵਰਕ ਸੀ, ਜਾਲ ਸੀ, ਇੱਕ ਪਿਰਾਮਿਡ ਜਿਹੜਾ ਕੀ ਆ ਠੱਗੀ ਦਾ ਬੜਾ ਪੁਰਾਣਾ ਸਿਸਟਮ ਚੱਲ ਰਿਹਾ, ਜਿਹਦੇ ਵਿੱਚ ਅਸੀਂ ਫਸਦੇ ਵੀ ਹਰ ਵਾਰੀ ਆ। ਆ ਪਿੱਛੇ ਜੇ ਹੁਣ ਵੀ ਮਗੇ ਪੀ ਟੂ ਪੀ ਸਕੀਮ ਦੇ ਵਿੱਚ ਵੀ ਬੜੇ ਯਾਰ ਦੋਸਤ ਵੀ ਸੀਗੇ ਜਿਹੜੇ ਨੋਨ ਸੀਗੇ, ਉਹ ਵੀ ਵਿੱਚ ਫਸੇ, ਕਿਉਂਕਿ ਹਮੇਸ਼ਾ ਅਸੀਂ ਆਪਦੇ ਤੇ ਭੇਜਦੇ ਆ। ਤੇ ਕਿੱਡਾ ਘਾਟਾ ਪਿਆ ਤੇ ਪੰਜਾਹ ਹਜ਼ਾਰ ਕਰੋੜ ਦਾ ਦੱਸਦੇ ਆ ਕਿ ਇਹਨੇ ਗਬਨ ਕੀਤਾ, ਪਰ ਲਗਭਗ ਨੱਬੇ ਹਜ਼ਾਰ ਕਰੋੜ ਦੇ ਕਰੀਬ ਆ। ਤੇ ਲੁੱਟੇ ਕਿਵੇਂ ਆ? ਆਮ ਸਧਾਰਨ ਪਰਿਵਾਰਾਂ ਦੇ ਲੋਕ ਲੁੱਟੇ ਆ। ਤੇ ਦੋਸਤੋ, ਪਰਲ ਐਗਰੋਟੈਕ ਕਾਰਪੋਰੇਸ਼ਨ ਲਿਮਟਿਡ ਦੇ ਮਾਗੇ ਜਾਲ ਹੇਠ ਹੁਣ ਇਹ ਬੰਦਾ ਦੋਧੀ ਤੋਂ ਸਫ਼ਰ ਸ਼ੁਰੂ ਕਰਦਾ। ਫਤਿਹਗੜ੍ਹ ਮਾਗੇ ਫਤਿਹਗੜ੍ਹ ਸਾਹਿਬ ਜਿਹੜਾ ਆਪਣੇ ਚਮਕੌਰ ਸਾਹਿਬ ਦਾ ਇੱਕ ਪਿੰਡ ਸੀ ਅਟਾਰੀ, ਉਸ ਪਿੰਡ 'ਚ ਉੱਠ ਕੇ ਬੰਦੇ ਨੇ ਠੱਗੀ ਕਿਵੇਂ ਮਾਰੀ, ਠੱਗੀ ਦਾ ਜਾਲ ਕਿਵੇਂ ਬੁਣਿਆ, ਉਹ ਗੱਲ ਸਮਝਣ ਵਾਲੀ ਆ, ਠੀਕ ਹੈ। ਤੇ ਅਸੀਂ ਮੰਗ ਕਰਦੇ ਹਾਂ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਤੋਂ ਕਿ ਬੜੇ ਵਾਅਦੇ ਕੀਤੇ ਸੀ ਆ ਦੋ ਸਾਲ ਪਹਿਲਾਂ ਇਲੈਕਸ਼ਨ ਤੋਂ ਪਹਿਲਾਂ ਕਿ ਰੁਪਈਆ ਰੁਪਈਆ ਮੁੜਵਾਵਾਂਗੇ, ਤੇ ਹੁਣ ਰੁਪਈਆ ਰੁਪਈਆ ਮੋੜਨ ਦਾ ਟਾਈਮ ਅੱਜ ਵੀ ਹੈਗਾ, ਕਿਉਂਕਿ ਕੰਪਨੀ ਅਜੇ ਖੜੀ ਆ। ਤੇ ਕੰਪਨੀ ਕੋਲੇ ਜ਼ਮੀਨ ਕਿੰਨੀ ਆ? ਇੱਕ ਲੱਖ ਪਚਾਸੀ ਹਜ਼ਾਰ ਏਕੜ ਜ਼ਮੀਨ ਆ ਇਸ ਕੰਪਨੀ ਕੋਲੇ, ਤੇ ਹੋਰ ਬੜਾ ਕੀ ਆ, ਚੌਦਾਂ ਹਜ਼ਾਰ ਲਗਭਗ ਹੋਰ ਪ੍ਰਾਪਰਟੀਆਂ ਵੀ ਪਈਆਂ ਨੇ, ਤੇ ਪੰਜਾਬ ਦੇ ਵਿੱਚ ਪੰਦਰਾਂ ਹਜ਼ਾਰ ਲਗਭਗ ਪ੍ਰਾਪਰਟੀਆਂ ਪਈਆਂ ਨੇ ਜਿਹੜੀਆਂ ਸੇਲ ਕਰਕੇ ਲੋਕਾਂ ਦੇ ਰੁਪਈਏ ਮੋੜੇ ਜਾ ਸਕਦੇ ਆ। ਦੋਸਤੋ, ਲੁੱਟ ਕਿਵੇਂ ਕੀਤੀ ਆ? ਬੰਦਾ ਇੱਕ ਦੋਧੀ ਦਾ ਸਫ਼ਰ ਸ਼ੁਰੂ ਕਰਦਾ, ਬੀਏ ਨੂੰ ਵਿਚਾਲੇ ਛੱਡ ਕੇ, ਬੀਏ ਕਰ ਰਿਹਾ ਸੀ, ਤੇ ਦੋਧੀ ਦੇ ਸਫ਼ਰ ਕਰਦਾ ਕਰਦਾ ਕਹਿੰਦੇ ਕਲਕੱਤੇ ਵਗ ਜਾਂਦਾ, ਕਲਕੱਤੇ ਤੋਂ ਉੱਥੇ ਵੀ ਕੰਪਨੀ ਡੁੱਬ ਜਾਂਦੀ ਆ, ਤੇ ਉਦੋਂ ਬਾਅਦ ਹਰਿਆਣੇ ਦੇ ਵਿੱਚ ਆ ਜਾਂਦਾ। ਹਰਿਆਣੇ ਦੇ ਵਿੱਚ ਆ ਕੇ ਫਿਰ ਕੀ ਆ, ਇੱਕ ਹੋਰ ਸਕੀਮ ਉੱਨੀ ਸੌ ਤਿਰਾਸੀ ਚਲਾਉਂਦੇ ਆ ਇਹ ਚਲਾਉਂਦੇ ਆ ਇਹ ਉਹ ਕਿਹੜੀ ਸੀ? ਪਰਲ ਗੋਲਡਨ ਫੋਰੈਸਟ ਕੰਪਨੀ ਬਣਾਈ ਸੀ ਇਹਨਾਂ ਨੇ। ਤੇ ਕਰਦੇ ਕੀ ਸੀ? ਕਹਿੰਦੇ ਸਾਗਵਾਨ ਦੇ ਦਰਖਤ ਲਾ ਲਓ। ਅੱਜ ਵੀ ਕੰਪਨੀਆਂ ਚੱਲਦੀਆਂ, ਪਿੱਛੇ ਜੇ ਅੰਜੀਰ ਵਾਲਿਆਂ ਨੇ ਵੀ ਠੱਗੀ ਮਾਰੀ ਆ। ਕਹਿੰਦੇ ਤੁਹਾਨੂੰ ਅਸੀਂ ਸਾਗਵਾਨ ਦੇ ਕੀ ਆ ਦਰਖਤ ਦੇਵਾਂਗੇ, ਉਹ ਦਰਖਤ ਤੁਸੀਂ ਪਾਲਣੇ ਆ, ਤੇ ਪਾਲਣ ਤੋਂ ਬਾਅਦ ਜਦੋਂ ਕੀ ਆ ਹੋ ਜਾਣੇ ਆ, ਅਸੀਂ ਖਰੀਦਾਂਗੇ ਵੀ ਅਸੀਂ ਆਪ, ਤੇ ਕਰੋੜਾਂ ਰੁਪਏ ਦੀ ਡੀਲ ਕਰਦੇ ਸੀ। ਤੇ ਸਾਗਵਾਨ ਦਾ ਦਰਖਤ ਸਾਰੇ ਜਾਣਦੇ ਅਸੀਂ ਤੀਹ ਤੋਂ ਚਾਲੀ ਸਾਲਾਂ 'ਚ ਹੁੰਦਾ। ਤੀਹ ਚਾਲੀ ਸਾਲ ਵਾਸਤੇ ਲੋਕਾਂ ਤੋਂ ਲੈ ਕੇ ਰੁਪਈਏ ਆਪਦੇ ਬੋਝੇ 'ਚ ਪਾਉਣੇ ਸੀ ਤੇ ਲੋਕਾਂ ਨਾਲ ਠੱਗੀ ਮਾਰਨੀ ਸੀ। ਇਹ ਠੱਗੀ ਅੱਜ ਵੀ ਵੱਜਦੀ ਆ। ਮਾੜੀ ਜਿਹੀ ਸੁਰਤ ਕਰ ਲਿਆ ਕਰੋ ਵੀ ਰੁਪਈਏ ਸੈਂਕੜੇ ਤੋਂ ਵੱਧ ਵਿਆਜ ਜੇ ਕੋਈ ਤੁਹਾਨੂੰ ਦੇਣ ਦਾ ਲਾਲਚ ਦੇ ਰਿਹਾ ਨਾ, ਉਹ ਤੁਹਾਡੇ ਨਾਲ ਠੱਗੀ ਆ।
ਤੇ ਇਹ ਕਹਿੰਦਾ ਕੀ ਸੀ, ਜਦੋਂ ਕਿ ਉਹ ਸਕੀਮ ਵੀ ਫੇਲ ਹੋ ਗਈ ਜਿਹੜੀ ਇਹਨੇ ਸਾਗਵਾਨ ਵਾਲੀ ਚਲਾਈ ਸੀ, ਦਰਖਤ ਲਵਾਉਣ ਵਾਲੀ, ਠੀਕ ਹੈ। ਲੋਕ ਕੀ ਆ ਹੌਲੀ ਹੌਲੀ ਫਸੇ ਵੀ ਬਹੁਤ, ਰੁਪਈਆ ਕੁਝ ਇਕੱਠਾ ਕਰਕੇ ਸਮਝ ਗਿਆ ਇਹ ਕਿ ਦੁਨੀਆ ਨੂੰ ਮੂਰਖ ਬਣਾਉਣਾ ਬਹੁਤ ਸੌਖਾ। ਉਸ ਤੋਂ ਬਾਅਦ ਦੋਸਤੋ ਇਹ ਉੱਨੀ ਸੌ ਛਿਆਨਵੇਂ ਦੇ ਵਿੱਚ ਆ ਕੇ ਆਪਦੀ P A C L India Limited ਜਿਹੜੀ ਕੰਪਨੀ ਬਣਾਉਂਦਾਗਾ, ਪਰਲ ਐਗਰੋਟੈਕ ਕਾਰਪੋਰੇਸ਼ਨ ਲਿਮਟਿਡ, ਉਹਦੇ ਵਿੱਚ ਫਿਰ ਕੀ ਆ ਪਿਰਾਮਿਡ ਸਕੀਮ ਚਲਾਉਂਦਾ ਤੇ ਲੋਕਾਂ ਨੂੰ ਲਾਲਚ ਦਿੰਦਾ ਵੀ ਛੇ ਸਾਲਾਂ 'ਚ ਰੁਪਈਏ ਤੁਹਾਡੇ ਦੁੱਗਣੇ ਹੋ ਜਾਣਗੇ। ਤੇ ਦੁੱਗਣੇ ਤੋਂ ਬਾਅਦ ਕਹਿੰਦਾ ਜੇ ਕੋਈ ਦਸ ਸਾਲਾਂ ਵਾਸਤੇ ਰੱਖ ਲੂ ਤਾਂ ਚਾਰ ਗੁਣੇ ਰੁਪਈਏ ਮੋੜੂੰਗਾ ਤੇ ਪੈਸੇ ਲਾਉਂਗਾ, ਕਹਿੰਦਾ ਮੈਂ ਕਾਹਦੇ 'ਚ, ਪ੍ਰਾਪਰਟੀ 'ਚ ਪੈਸੇ ਇਨਵੈਸਟ ਕਰੂੰਗਾ। ਤੇ ਕੀਤੇ ਕਿਸੇ ਨੇ ਐ ਨਹੀਂ ਪੁੱਛਿਆ ਕਿ ਕਿੱਥੇ ਕੀਤੇ, ਕਿਉਂਕਿ ਆਮ ਘਰਾਂ ਦੇ ਲੋਕ ਸੀਗੇ, ਥੋੜੀ ਥੋੜੀ ਇਨਵੈਸਟਮੈਂਟ ਸੀ, ਕੋਈ ਗਾਹਾਂ ਤੱਕ ਅੱਪੜਦਾ ਨਹੀਂ ਸੀ, ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਸੀ ਤੇ ਉਹਨਾਂ ਨਾਲ ਠੱਗੀ ਮਾਰਨ ਵਾਲਾ ਸੌਖਾ ਨਹੀਂ ਮਰਿਆ। ਬੇਸ਼ੱਕ ਹਸਪਤਾਲਾਂ ਦੇ ਵਿੱਚ ਕੀ ਆ ਰਹਿ ਕੇ ਇੱਕ ਕੀ ਆ ਅਜਿਹੀ ਮੌਤ ਮਰਿਆ, ਕੋਈ ਪੁੱਛਣ ਵਾਲਾ ਵੀ ਹੈ ਨਹੀਂ ਸੀ, ਨਾ ਕੋਈ ਟੱਬਰ ਦਾ ਕੋਲੇ ਸੀ, ਨਾ ਕੋਈ ਧੀ ਨਾ ਪੁੱਤ ਜਿਨ੍ਹਾਂ ਦਾ ਮਾਰਾ ਕੀ ਆ ਬੰਦਾ ਜੋੜਦਾ। ਜਿਵੇਂ ਕੀ ਆ ਪਿੱਛੇ ਜੇ ਕਿ ਨਾ ਸੁਨੇਹਾ ਆਇਆ ਸੀ ਸੋਸ਼ਲ ਮੀਡੀਆ ਤੇ, ਕਹਿੰਦੇ ਕੀ ਆ ਕੁਦਰਤ ਨੇ ਐਡੀ ਤਕੜੀ ਖੇਡ ਮਾ ਕੇ ਰਚਾਈ ਵੀ ਆ, ਸਾਰਾ ਕੁਝ ਖੁੱਲਾ ਪਿਆ, ਜਿੰਨਾ ਮਰਜ਼ੀ ਲੁੱਟ ਲਓ, ਪਰ ਲਿਜਾ ਲਿਜਾ ਨਹੀਂ ਸਕਦੇ। ਤੇ ਲੈ ਕੇ ਕੀ ਗਿਆ ਸਾਰੇ ਜਾਣਦੇ ਆ। ਹੁਣ ਲੁੱਟ ਕਿਵੇਂ ਕਰਦਾ ਸੀ ਸਾਰੇ, ਜ਼ਮੀਨ ਦੇ ਵਿੱਚ ਕਹਿੰਦਾ ਪੈਸੇ ਇਨਵੈਸਟ ਮੈਂ ਕਰਦਾ, ਲੋਕਾਂ ਨੂੰ ਦੱਸਦਾ ਕੁਝ ਨਹੀਂ ਸੀ। ਤੇ ਪਿਰਾਮਿਡ ਸਕੀਮ 'ਚ ਹਰੇਕ ਨੂੰ ਕਹਿੰਦਾ ਸੀ ਵੀਹ ਪਰਸੈਂਟ, ਠੀਕ ਹੈ ਨਾ, ਉਹਦੇ ਚੋਂ ਕਮਿਸ਼ਨ ਦਿੰਦਾ ਸੀ। ਇੱਕ ਬੰਦਾ ਗਾਹਾਂ ਕੀ ਆ ਕੋਈ ਬੰਦੇ ਆਦੇ ਰਿਸ਼ਤੇਦਾਰ ਨੂੰ ਹਰੇਕ ਫਸਾਉਂਦਾ ਸੀ ਤੇ ਵੀਹ ਪਰਸੈਂਟ ਉਹਦੇ ਵਿੱਚੋਂ ਕੀ ਉਹਨੂੰ ਕਮਿਸ਼ਨ ਮਿਲਦਾ ਸੀ। ਲੋਕੇ ਦੇ ਰੁਪਈਆਂ ਨਾਲ ਲੋਕਾਂ ਨੂੰ ਕੀ ਆ ਕੁਝ ਅਮਾਉਂਟ ਮੋੜੀ ਜਾਂਦੀ ਸੀ। ਜਿਵੇਂ ਪੌਂਜੀ ਸਕੀਮ ਕੀ ਆਮ ਫੇਮਸ ਸਕੀਮਾਂ ਨੇ, ਪੌਂਜੀ ਸਕੀਮ ਦੇ ਵਿੱਚ ਹੁੰਦਾ ਕੀ ਆ ਜਿਹੜਾ ਸਕੈਮ ਆ ਇਹ, ਇਹਦੇ ਵਿੱਚ ਕੀ ਆ ਲੋਕਾਂ ਤੋਂ ਰੁਪਈਆ ਲੈ ਕੇ ਤਾਂਹਲਿਆਂ ਦਾ ਰੁਪਈਆ ਮੋੜੀ ਜਾਂਦੇ ਤੇ ਗਾਹਲਿਆਂ ਨੂੰ ਫਿਰ ਕੀ ਆ ਠੱਗੀ ਜਾਂਦੇ। ਉਹ ਤੁਸੀਂ ਵਾਰ-ਵਾਰ ਇਹਨਾਂ ਠੱਗੀਆਂ ਦੇ ਸ਼ਿਕਾਰ ਅੱਜ ਵੀ ਲੋਕ ਹੋਈ ਜਾਂਦੇ ਆ ਤੇ ਪੜ੍ਹੇ ਲਿਖੇ ਲੋਕ ਜਿਹੜੇ ਸਾਡੇ ਨਾਲ ਦੇ ਜਿਹੜੇ ਕੀ ਆ ਕਈ ਮੁਲਾਜ਼ਮ ਲੱਗੇ ਹੋਏ ਲੋਕ ਵੀ ਇਹਨਾਂ ਸਕੀਮਾਂ ਦੇ ਅੱਜ ਵੀ ਸ਼ਿਕਾਰ ਹੋਈ ਜਾਂਦੇ ਆ। ਤੇ ਉਹਦੇ ਵਿੱਚ ਕੀ ਆ ਜਦੋਂ ਇਹਨੇ ਸਿਸਟਮ ਚਲਾ ਲਿਆ ਦੋ ਹਜ਼ਾਰ ਤਿੰਨ ਦੇ ਵਿੱਚ ਆ ਕੇ, ਠੀਕ ਹੈ, ਜਦੋਂ ਸੈਬੀ ਦੀ ਨਿਗਾਹ 'ਚ ਪੈ ਜਾਂਦਾ ਤੇ ਫਿਰ ਵਕੀਲ ਕੌਣ ਕਰਦਾ ਇਹ? ਅਰੁਣ ਜੇਟਲੀ ਇਹਦਾ ਵਕੀਲ ਸੀ ਟੌਪ ਦਾ, ਜਿਹੜਾ ਕਿ ਸਾਰੇ ਜਾਣਦੇ ਆ, ਸਾਡਾ ਫਾਈਨਾਂਸ ਮਿਨਿਸਟਰ ਵੀ ਰਿਹਾ ਅਰੁਣ ਜੇਟਲੀ। ਫਿਰ ਕੇਸ 'ਚੋਂ ਬਰੀ ਕਿਵੇਂ ਕਰਾਉਂਦਾ ਸੈਬੀ ਨੂੰ? ਇਹ ਕੀ ਆ ਸਾਬਤ ਕਰ ਦਿੰਦਾ ਕਿ ਇਹਦਾ ਕੀ ਆ ਕੰਪਨੀ ਜਿਹੜੀ ਹੈਗੀ ਆ ਇਹਦਾ ਰੀਅਲ ਅਸਟੇਟ ਦੇ ਵਿੱਚ ਪ੍ਰਾਪਰਟੀ ਦਾ ਕੰਮ ਕਰਦੀ ਆ, ਉਹ ਥੋੜੀ ਸੈਬੀ ਦੇ ਅੰਡਰ ਨਹੀਂ ਆਉਂਦੀ। ਪਰ ਸੈਬੀ ਫਿਰ ਵੀ ਇਹਨਾਂ ਦੇ ਮਗਰ ਲੱਗੀ ਰਹਿੰਦੀ ਆ ਤੇ ਅਖੀਰ ਦੋ ਹਜ਼ਾਰ ਚੌਦਾਂ 'ਚ ਸੈਬੀ ਕੇਸ ਜਿੱਤ ਜਾਂਦੀ ਆ, ਠੀਕ ਆ, ਸਿਕਿਉਰਿਟੀ ਐਕਸਚੇਂਜ ਬੋਰਡ ਆਫ ਜਿਹੜਾ ਇੰਡੀਆ, ਇਹ ਕੇਸ ਜਿੱਤਦਾ ਤੇ ਜਿੱਤਣ ਤੋਂ ਬਾਅਦ ਫਿਰ ਇਹਨਾਂ ਨੂੰ ਇਹਨਾਂ ਦੀ ਸਾਰੀ ਪ੍ਰਾਪਰਟੀ ਜਿਹੜੀ ਹੁੰਦੀ ਆ ਉਹ ਸਾਰੀ ਜਦੋਂ ਖੰਗਾਲੀ ਜਾਂਦੀ ਆ ਤਾਂ ਪਤਾ ਲੱਗਦਾ ਕਿ ਲੋਕਾਂ ਨੂੰ, ਕਿਉਂਕਿ ਕਿਸੇ ਨੂੰ ਦੋਸਤੋ ਰੁਪਈਏ ਸੈਂਕੜੇ ਤੋਂ ਵੱਧ ਕੋਈ ਟਰਨਓਵਰ ਦਾ ਅਮਾਉਂਟ ਦਾ ਤੁਸੀਂ ਲਾਲਚ ਦੇ ਕੇ ਜਦੋਂ ਪੈਸੇ ਲੈਂਦੇ ਹੋ ਤਾਂ ਬਹੁਤ ਵੱਡਾ ਕ੍ਰਾਈਮ ਆ ਇਹ, ਇਹ ਕਰ ਨਹੀਂ ਸਕਦੇ ਤੁਸੀਂ। ਤੇ ਉਸ ਤੋਂ ਬਾਅਦ ਕੀ ਹੈ ਕਲੈਕਟਿਵ ਜਿਹੜੀ ਇਨਵੈਸਟਮੈਂਟ ਸਕੀਮ ਦੇ ਵਿੱਚ ਕੀ ਹੈ ਇਹਦੇ ਸਕੀਮ ਨੂੰ ਮੰਨਿਆ ਗਿਆ ਤੇ ਉਸ ਤੋਂ ਬਾਅਦ ਇਹ ਬੰਦਾ ਜੇਲ੍ਹ 'ਚ ਸਿੱਟਿਆ ਜਾਂਦਾ, ਦੋ ਹਜ਼ਾਰ ਸੋਲਾਂ ਦੇ ਵਿੱਚ ਜੇਲ੍ਹ 'ਚ ਸਿੱਟਿਆ ਗਿਆ। ਸਮੇਂ ਦੀਆਂ ਸਰਕਾਰਾਂ ਦਾ ਕਿੱਡਾ ਹੱਥ ਸੀ ਇਹਦੇ ਤੇ, ਕਿਵੇਂ ਪਰਲ ਵਰਲਡ ਕਬੱਡੀ ਕੱਪ ਸੁਖਬੀਰ ਬਾਦਲ ਕਰਾਉਂਦਾ ਰਿਹਾ, ਠੀਕ ਹੈ, ਇਸੇ ਕੀ ਆ ਭੰਗੂ ਦੇ ਨਾਲ ਰਲ ਕੇ, ਨਿਰਮਲ ਸਿੰਘ ਭੰਗੂ ਦੇ ਨਾਲ, ਜਿਹੜਾ ਲੋਕਾਂ ਦਾ ਕਰੋੜਾਂ ਰੁਪਏ ਦੀ ਠੱਗੀ ਮਾਰਨ ਤੋਂ ਬਾਅਦ ਇਹਨਾਂ ਦੇ ਨਾਲ ਰਲ ਕੇ ਇਹਨਾਂ ਦੀ ਪ੍ਰਾਪਰਟੀ 'ਚ ਖੜ ਕੇ ਰੈਲੀਆਂ ਹੁੰਦੀਆਂ ਸੀ। ਤੇ ਕੈਪਟਨ ਅਮਰਿੰਦਰ ਸਿੰਘ ਜਿਹੜੀ ਗੁਟਕਾ ਸਾਹਿਬ ਚੱਕ ਕੇ ਸਹੁੰ ਖਾਧੀ ਸੀ, ਸਾਰਿਆਂ ਦੇ ਯਾਦ ਹੋਊ, ਸਾਡੇ ਕੀ ਆ, ਤਖਤ ਸਾਹਿਬ ਵੱਲ ਕੀ ਆ, ਉਹਨੇ ਗੁਟਕਾ ਸਾਹਿਬ ਕਰਕੇ ਜਿਹੜੀ ਸਹੁੰ ਖਾਂਦਾ ਸੀ ਨਾ, ਉਸੇ ਪਰਲ ਕੰਪਨੀ ਵਾਲੇ ਦੀ, ਠੀਕ ਹੈ, ਕੱਟ ਮੈਂ ਕਲੋਨੀ ਦੇ ਵਿੱਚ ਖੜ ਕੇ ਖਾਧੀ ਸੀ, ਕਿਉਂਕਿ ਉਹਦਾ ਯਾਰ ਸੀ। ਤੇ ਉਦੋਂ ਬਾਅਦ ਫਿਰ ਜੇਲ੍ਹ ਦੇ ਵਿੱਚ ਆਪਣਾ ਇਹਨੂੰ ਜਦੋਂ ਦੋ ਹਜ਼ਾਰ ਸੋਲਾਂ ਤੋਂ ਬਾਅਦ ਜੇਲ੍ਹ ਹੋ ਜਾਂਦੀ ਆ, ਠੀਕ ਹੈ, ਕੇਸ ਚੱਲ ਰਿਹਾ ਹੁੰਦਾ, ਤੇ ਉਸ ਸਮੇਂ ਦੇ ਦੌਰਾਨ ਰਹਿੰਦਾ ਕਿੱਥੇ? ਪੰਜ ਸਟਾਰ ਹੋਟਲ ਦੀਆਂ ਸਹੂਲਤਾਂ ਮੰਨਦਾ। ਆਈਵੀਐਫ ਜਿਹੜਾ ਕਿ ਆਈਵੀਵਾਈ ਹਸਪੀਟਲ ਆ ਮੋਹਾਲੀ ਦੇ ਵਿੱਚ, ਉਹਦਾ ਇੱਕ ਪੂਰਾ ਫਲੋਰ ਲਿਆ ਹੁੰਦਾ ਤੇ ਮੂਹਰੇ ਵੀਹ ਬਾਊਂਸਰ ਰੱਖੇ ਹੋਏ ਸੀਗੇ, ਜਿਹੜੇ ਕਿ ਇਹਦੀ ਪ੍ਰੋਟੈਕਸ਼ਨ ਵੀ ਕਰਦੇ ਸੀ ਉੱਥੇ, ਤੇ ਪੰਜ ਸਟਾਰ ਵਾਲੀ ਜ਼ਿੰਦਗੀ ਜਿਉਇਆ ਇਹ, ਕਿਉਂਕਿ ਬੜੇ ਨੇੜਲੇ ਸੰਬੰਧ ਸੀ ਕਿੰਨਾਂ ਨਾਲ, ਅਕਾਲੀਆਂ ਨਾਲ ਵੀ, ਕਾਂਗਰਸੀਆਂ ਨਾਲ। ਇਸ ਕਰਕੇ ਕੀ ਇਹਨਾਂ ਦਾ ਲੀਡਰ ਕੀ ਆ ਸਾਡੇ ਸਕੇ ਆ? ਜਿਹੜਾ ਬੰਦਾ ਸਾਢੇ ਪੰਜ ਕਰੋੜ ਲੋਕਾਂ ਨਾਲ ਠੱਗੀ ਮਾਰ ਕੇ ਲੋਕਾਂ ਨਾਲ ਬੈਠਾ ਤੇ ਬਾਦਲ ਕੈਪਟਨ ਨਾਲ ਯਾਰੀ ਸੀ ਉਹਨਾਂ ਦੀ। ਇਸ ਕਰਕੇ ਤੁਸੀਂ ਕੀ ਆ ਇਹਨਾਂ ਨੂੰ ਆਪਦੇ ਸਕੇ ਭਾਲਦੇ? ਸੁਚੇਤ ਹੋ ਜਾਓ ਤੇ ਮੈਂ ਕਹਿਣਾ ਵੀ ਲਾਲਚ ਤੋਂ ਬਚਿਓ ਤੇ ਆਪਣਿਆਂ ਤੋਂ ਬਚਿਓ। ਸਭ ਤੋਂ ਵੱਡਾ ਸਬਕ ਇਹੀ ਆ, ਮਾਰਦਾ ਹਮੇਸ਼ਾ ਆਪਣਾ ਹੁੰਦਾ, ਤੇ ਇਹਨਾਂ ਸਕੀਮਾਂ 'ਚ ਜਿੰਨੇ ਲੋਕ ਫਸੇ ਆ, ਉਹ ਆਪਣਿਆਂ ਨੇ ਗਾਹਾਂ ਫਸਾਏ ਆ, ਲਾਲਚ ਬਸ ਫਸਾਏ ਆ। ਜਦੋਂ ਕਹਿ ਦਿੰਦੇ ਨਾ ਤੁਹਾਡੇ ਘਰੇ ਹੈਲੀਕਾਪਟਰ ਉਤਰਨ ਲਾ ਦਿਆਂਗੇ ਤੇ ਘੁੱਗੀ ਰੰਗੀ ਕਾਰ ਜਿਹੜੀ ਹੈਗੀ ਉਹ ਘਰਾਂ ਦੇ ਵਿੱਚ ਆਊਗੀ, ਆਮ ਛੋਟੇ ਛੋਟੇ ਘਰਾਂ ਨੂੰ ਜਾ ਜਾ ਕੇ ਜਿਹੜੇ ਲਾਲਚ ਦਿੱਤੇ ਸੀ, ਆਪਦਿਆਂ ਨੇ ਲਾਲਚ ਦਿੱਤੇ ਸੀ। ਤੇ ਇਹਨਾਂ ਲਾਲਚਾਂ 'ਚ ਗਾਹਾਂ ਨੂੰ ਵੀ ਕੀ ਆ ਫਸਣ ਤੋਂ ਬਚੋ। ਜਿਹੜੇ ਵੀ ਮਾਕੇ ਕੀ ਆ ਲੋਕ ਅੱਜ ਵੀ ਸਕੀਮਾਂ ਤੁਹਾਡੇ ਕੋਲ ਕੀ ਆ ਘਰਾਂ 'ਚ ਲਈ ਫਿਰਦੇ ਆ, ਉਹਨਾਂ ਸਕੀਮਾਂ ਤੋਂ ਬਚਣ ਦੀ ਲੋੜ ਆ। ਤੇ ਭੰਗੂ ਵਰਗਾ ਫਿਰ ਕੀ ਆ ਖਾਲੀ ਹੱਥ ਤੁਰ ਜਾਂਦਾ ਤੇ ਪਰਿਵਾਰ ਵੀ ਜਿਹਦਾ ਮਰਾ ਜੋੜਦਾ ਸੀ ਉਹ ਵੀ ਕੋਲੇ ਨਹੀਂ, ਪੁੱਤ ਨਸ਼ੇ ਨਾਲ ਮਰਿਆ ਇਹਦਾ, ਠੀਕ ਹੈ ਨਾ, ਓਵਰਡੋਜ਼ ਕਰਕੇ ਕਹਿੰਦੇ ਕੀ ਆ ਪੁੱਤ ਮਰ ਗਿਆ। ਤੇ ਨੂੰਹ ਕੀ ਆਸਟ੍ਰੇਲੀਆ ਦੇ ਵਿੱਚ ਬਾਰਾਂ ਹਜ਼ਾਰ ਏਕੜ ਜ਼ਮੀਨ ਕੀ ਆ ਆਸਟ੍ਰੇਲੀਆ 'ਚ ਲਈ ਬੈਠਾ ਸੀ ਇਹ ਭੰਗੂ, ਤੇ ਇਹਦੀ ਨੂੰਹ ਜਿਹੜੀ ਹੈਗੀ ਆ ਉਹ ਸਾਰਾ ਉਹ ਪੈਸਾ ਸਾਂਭ ਗਈ ਪੁੱਤ ਮਰਨ ਤੋਂ ਬਾਅਦ। ਘਰ ਵਾਲੀ ਜੇਲ੍ਹ ਦੇ ਵਿੱਚ ਬੈਠੀ ਆ, ਜਵਾਈ ਆ ਜਿਹੜਾ ਕੀ ਆ ਦਮਨਜੋਤ ਕੇ ਜੀ, ਦਮਨਜੋਤ ਹੀ ਆ ਸ਼ਾਇਦ, ਉਹ ਵੀ ਕੀ ਆ ਫੜਿਆ ਗਿਆ ਸੀ, ਸਪੇਨ ਭੱਜਦਾ ਸੀਗਾ, ਏਅਰਪੋਰਟ ਤੋਂ ਫੜ ਕੇ ਅੰਦਰ ਦੇਤਾ ਸੀ। ਤੇ ਹਾਲਾਤ ਅਸੀਂ ਸਾਰੇ ਜਾਣਦੇ ਹਾਂ, ਲਾਲਚ ਬੁਰੀ ਬਲਾ, ਸਾਡੇ ਰੋਜ਼ ਸਾਹਮਣੇ ਘਟਨਾਵਾਂ ਵਾਪਰੀ ਜਾਂਦੀਆਂ ਨੇ। ਤੇ ਮੈਂ ਇਹੀ ਗੱਲ ਕਰਦਾ ਹੱਥ ਬੰਨ੍ਹ ਕੇ ਕਿ ਆਪਣਿਆਂ ਤੋਂ ਬਚਿਓ, ਇੰਨੀ ਕੁ ਗੱਲ ਕੀ ਆ ਸਾਰੇ ਦਿਮਾਗ 'ਚ ਬਿਠਾ ਲਓ। ਤੇ ਲਾਲਚ ਬੁਰੀ ਬਲਾ ਜਿਹੜੀ ਕਹਿੰਦੇ ਆ ਅਸੀਂ, ਠੀਕ ਹੈ ਨਾ, ਉਸ ਤੋਂ ਸਾਰੇ ਜਾਣਦੇ ਆ। ਤੇ ਇਸ ਮੜੀ ਮੌਤ ਤੋਂ ਜਿਹੜਾ ਸਬਕ ਸਿੱਖਣ ਦੀ ਲੋੜ ਆ, ਤੇ ਤੁਸੀਂ ਕੀ ਸਬਕ ਸਿੱਖਿਆ ਉਹ ਦੱਸਿਓ ਜਰੂਰ ਕਮੈਂਟ ਕਰਕੇ। ਤੇ ਮੈਂ ਭਗਵੰਤ ਮਾਨ ਸਰਕਾਰ ਤੋਂ ਵੀ ਕੀ ਇਹ ਅਸੀਂ ਕੀ ਆ ਡਿਮਾਂਡ ਕਰਦੇ ਆ ਕਿ ਜਿਹੜੇ ਤੁਸੀਂ ਲੋਕਾਂ ਨੂੰ ਕਿਹਾ ਸੀ ਨਾ ਕਿ ਇਸ ਭੰਗੂ ਤੋਂ ਸਾਰੇ ਕੀ ਆ ਲੋਕਾਂ ਦਾ ਪਾਈ ਪਾਈ ਰੁਪਈਆ ਮੜਵਾਵਾਂਗੇ, ਠੀਕ ਹੈ, ਅੱਜ ਵੀ ਤੁਹਾਡੇ ਕੋਲੇ ਸਰਕਾਰ ਹੈਗੀ ਆ, ਲੋਕਾਂ ਦਾ ਰੁਪਈਆ ਮੜਵਾਓ, ਮੂਹਰੇ ਲੱਗ ਕੇ ਜੋ ਕੁਛ ਕੀ ਆ ਕਰ ਸਕਦੇ ਹੋ, ਠੀਕ ਹੈ। ਬੇਸ਼ੱਕ ਕੀ ਹੈ ਇੱਕ ਲੋਧਾ ਕਮੇਟੀ ਬਣਾਈ ਵੀ ਹੈ ਜਿਹਨੇ ਲੋਕਾਂ ਦੇ ਰੁਪਈਏ ਮੋੜਨੇ ਆ, ਤੇ ਮੋੜੇ ਕਿੰਨੇ ਲੋਕਾਂ ਦੇ ਗਏ ਆ? ਸਾਢੇ ਪੰਜ ਮੰਗੇ ਸਾਢੇ ਪੰਜ ਪੰਜ ਕਰੋੜ ਸੱਠ ਲੱਖ ਲੋਕਾਂ ਨਾਲ ਠੱਗੀ ਮਾਰੀ ਆ, ਤੇ ਸਿਰਫ ਮਾਰੀ ਕਿੰਨੇ ਦੀ ਆ? ਪੰਜਾਹ ਹਜ਼ਾਰ ਕਰੋੜ ਤੋਂ ਵੱਧ ਦੀ, ਤੇ ਮੋੜਿਆ ਸਿਰਫ ਚੌਦਾਂ ਸੌ ਕਰੋੜ ਆ ਹੁਣ ਤੱਕ ਵੀਹ ਲੱਖ ਲੋਕਾਂ ਦਾ। ਅਸੀਂ ਸਾਰੇ ਜਾਣਦੇ ਆ ਇਹਦੇ ਵਿੱਚ ਵੀ ਬੜਾ ਕੁਝ ਹੋਣਾ, ਪਰ ਮੈਂ ਕਹਿਣਾ ਵੀ ਨਿਗਾਹ ਰੱਖ ਲਿਓ, ਚੁਕੰਨੇ ਰਹੋ ਜਿਹੜੇ ਵੀ ਹੈਗੇ ਆ। ਤੇ ਬੜੇ ਬੰਦੇ ਦੇਖਿਆ ਪਰਲ ਕੰਪਨੀ ਦੇ ਨਾਂ ਦੇ ਉੱਤੇ ਮੂਹਰੇ ਲੱਗ ਕੇ ਐਜੀਟੇਸ਼ਨਾਂ ਲੜਦੇ ਤੇ ਵਿਕਦੇ ਦੇਖੇ ਆ। ਇਸੇ ਭੰਗੂ ਤੋਂ ਰੁਪਈਆ ਖਾ ਖਾ ਕੇ ਨਾ ਲੋਕਾਂ ਦਾ ਗੁੱਸਾ ਮੈਂ ਕਿ ਸ਼ਾਂਤ ਕਰਦੇ ਰਹੇ ਆ। ਉਹਨਾਂ ਲੋਕਾਂ ਨੂੰ ਦੱਸਿਓ ਜਰੂਰ ਕਮੈਂਟ ਬਾਕਸ 'ਚ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ। ਬਹੁਤਿਆਂ ਨੂੰ ਮੈਂ ਵੀ ਜਾਣਦਾ, ਕਿਉਂਕਿ ਅਕਸਰ ਮਿਲਦੇ ਰਹੇ ਹਾਂ ਜਦੋਂ ਪੰਜਾਬ ਦੇ ਵਿੱਚ ਨਿਕਲੇ ਸੀ। ਤਾਂ ਉਹ ਲੋਕ ਕੀ ਆ, ਲੋਕਾਂ ਨੂੰ ਮੂਰਖ ਬਣਾ ਕੇ ਇਕੱਠ ਕਰ ਕਰਕੇ ਇਸੇ ਭੰਗੂ ਨੂੰ ਬਲੈਕਮੇਲ ਕਰਕੇ ਤੋਂ ਮੋਟਾ ਰੁਪਿਆ ਆਪਦਾ ਦਾ ਪੂਰਾ ਕਦੋਂ ਦਾ ਕਰੀ ਬੈਠੇ ਆ, ਤੇ ਕਰੋੜਾਂ ਰੁਪਿਆ ਉਹਨਾਂ ਲੋਕਾਂ ਨੇ ਵੀ ਖਾਧਾ ਜਿਹੜੇ ਮੂਹਰਲੇ ਲੀਡਰ ਬਣਦੇ ਆ, ਕਿਉਂਕਿ ਲੀਡਰ ਹੀ ਸਾਡੇ ਵਿਕਾਊ ਨੇ। ਇਹਨਾਂ ਦੀਆਂ ਜਿਹੜੀਆਂ ਕਮੇਟੀਆਂ ਬਣੀਆਂ ਸੀ ਪੈਸਾ ਵਾਪਸ ਮੁੜਾਉਣ ਵਾਲੀਆਂ, ਉਹਦੇ ਲਗਭਗ ਜ਼ਿਆਦਾਤਰ ਆਗੂ ਵਿਕਾਊ ਨਿਕਲੇ। ਇਸੇ ਕਰਕੇ ਲੋਕਾਂ ਨੂੰ ਹੱਕ ਨਹੀਂ ਮਿਲਿਆ। ਪਰ ਅੱਜ ਜਿਹੜੇ ਕੀ ਆ ਲੀਡਰ ਅਸਲ 'ਚ ਚੁਣੇ ਹੋਏ ਆ ਸਾਡੀ ਰੱਖਿਆ ਵਾਸਤੇ, ਉਹਨਾਂ ਤੋਂ ਮੰਗ ਕਰਿਓ। ਭਗਵੰਤ ਮਾਨ ਤੋਂ ਕੀ ਹੁਣ ਮੰਗ ਕਰਨੀ ਬਣਦੀ ਆ ਕਿ ਲੋਕਾਂ ਦੇ ਛੇਤੀ ਤੋਂ ਛੇਤੀ ਜਿੰਨੇ ਹੋ ਸਕਦੇ ਆ ਰੁਪਈਏ ਵੱਧ ਤੋਂ ਵੱਧ ਵਾਪਸ ਮੋੜੇ।